ਮੈਂ ਜਗਜੀਤ ਸਿੰਘ JATANA. ਅੱਜ ਫੇਰ ਨਗਰ ਪੰਚਾਇਤ ਖਮਾਣੋ ਦੇ ਕਾਰਜ ਸਾਧਕ ਅਫਸਰ ਸੁਖਦੇਵ ਸਿੰਘ ਵੱਲੋਂ ਪੰਜਵੀਂ ਵਾਰ ਖਮਾਣੋ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਢਾਉਣ ਦੀ ਜਿਹੜੀ ਕਵਾਇਦ ਆ ਉਹ ਸ਼ੁਰੂ ਕੀਤੀ ਗਈ ਆ। ਅੱਜ ਦੋ ਦੱਸਿਆ ਜਾਂਦਾ ਵੀ ਨਜਾਇਜ਼ ਕਬਜ਼ੇ ਢਾਹੇ ਗਏ ਨੇ ਔਰ ਜਿਹੜੇ ਬਾਕੀ ਰਹਿ ਗਏ ਇਹਦੇ ਲਈ ਫੇਰ ਇਸੇ ਤਰ੍ਹਾਂ ਹੀ ਕੋਈ ਦਿਨ ਆ ਜਿਹੜਾ ਉਹ ਮੁਕਰਰ ਕੀਤਾ ਜਾਵੇਗਾ। ਔਰ ਇਹਦੇ ਸੰਬੰਧੀ ਆਪਾਂ ਕਾਰਜ ਸਾਧਕ ਅਫਸਰ ਸੁਖਦੇਵ ਸਿੰਘ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਕਵਾਇਦ ਅੱਜ ਕਿੰਨੇ ਵਜੇ ਸ਼ੁਰੂ ਕੀਤੀ ਗਈ ਸੀ ਔਰ ਕਿਹੜੇ-ਕਿਹੜੇ ਘਰ ਢਾਹੇ ਗਏ ਨੇ, ਕਿੰਨੇ ਘਰ ਹਜੇ ਬਾਕੀ ਢਾਉਣ ਤੋਂ ਰਹਿ ਗਏ ਨੇ। ਧੰਨਵਾਦ ਜੀ। ਸਰ, ਅੱਜ ਜਿਹੜੀ ਕਿੰਨੇ ਘਰਾਂ ਨੂੰ ਅੱਜ ਫੇਰ ਦੁਬਾਰਾ ਜਿਹੜਾ ਢਾਇਆ ਗਿਆ ਜਿਹੜੇ ਨਜਾਇਜ਼ ਕਬਜ਼ੇ ਸੀ?
ਜਿਹੜੇ ਨਜਾਇਜ਼ ਕਬਜ਼ਕਾਰ ਸੀ, ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਰਿਟ ਪਟੀਸ਼ਨ ਦਾਇਰ ਕੀਤੀ ਹੋਈ ਗਈ ਕੁਲਵੰਤ ਸਿੰਘ ਜੀ ਵੱਲੋਂ, ਤੇ ਉਹਨਾਂ ਦੇ ਮਾਨਯੋਗ ਹਾਈ ਕੋਰਟ ਦੇ ਹੁਕਮ ਮੁਤਾਬਕ ਜਿਹੜੀ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪਹਿਲਾਂ ਅਸੀਂ 40 ਤੇ ਕਾਰਵਾਈ ਕਰ ਚੁੱਕੇ ਹਾਂ। ਟੋਟਲ 64 ਜਿਹੜੇ ਨੋਟਿਸ ਜਾਰੀ ਕੀਤੇ ਹੋਏ ਸੀ ਨਗਰ ਕੌਂਸਲ ਵੱਲੋਂ, ਤੇ ਅੱਜ ਵੀ ਦੋ ਤੇ ਕਾਰਵਾਈ ਕੀਤੀ ਹੈ ਤੇ ਬਾਕੀ ਕਾਰਵਾਈ ਚੱਲ ਰਹੀ ਹੈ।
ਅੱਜ ਕਿੰਨੀ ਵਾਰ ਕਾਰਵਾਈ ਹੋਈ ਹੈ ਹਾਈ ਕੋਰਟ ਦੇ ਹੁਕਮਾਂ ਤੇ?
ਇਹ ਜਿਹੜੀ ਆ ਚਾਰ ਵਾਰ ਪਹਿਲਾਂ ਕਾਰਵਾਈ ਕਰ ਚੁੱਕੇ ਹਾਂ ਤੇ ਅੱਜ ਪੰਜਵੀਂ ਵਾਰ ਹੈ।
ਤੇ ਕੁਝ ਰਹਿ ਵੀ ਗਏ ਅੱਜ ਤੋਂ ਬਾਅਦ?
ਨਹੀਂ, ਰਹਿ ਰਹੇ ਨੇ ਹਜੇ, ਜੋ ਵੀ ਰਹਿੰਦੇ ਨੇ ਸਾਰਿਆਂ ਤੇ ਕਾਰਵਾਈ ਮਾਨਯੋਗ ਹਾਈ ਕੋਰਟ ਦੇ ਹੁਕਮ ਨਾਲ ਕੀਤੀ ਜਾਵੇਗੀ।
Thank you.